ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਪ੍ਰੀਤ।
ਤੇ ਬੁਢਾਣੀ ਕਲਾਂ ਦੇ ਵਿੱਚ ਜਿਹੜੇ ਇਤਿਹਾਸਕ ਨਗਰੀ ਹੈ, ਇੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਏ ਸੀ। ਪੂਰਾ ਇਤਿਹਾਸ ਕੀ ਹੈ, ਸ਼ੁਰੂ ਤੋਂ ਲੈ ਕੇ ਹੁਣ ਵਿਸਤਾਰ ਨਾਲ ਦੱਸੋ।
ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੋਲਾਂ ਸੌ ਅਠਾਸੀ, ਪੱਚੀ ਫੱਗਣ ਸੋਲਾਂ ਸੌ ਅਠਾਸੀ ਵਿੱਚ ਇਹ ਪਿੰਡ ਦੇ ਵਿੱਚ ਚਰਨ ਪਾਏ ਨੇ ਉਹਨਾਂ ਨੇ ਛੇਵੇਂ ਪਾਤਸ਼ਾਹ ਨੇ। ਜਦੋਂ ਛੇਵੇਂ ਪਾਤਸ਼ਾਹ ਆਏ ਨੇ ਤੇ ਪਿੰਡ ਦੇ ਵਿੱਚ ਘੋੜੇ ਤੋਂ ਉਤਰ ਕੇ ਦਮ ਲਿਆ ਅਤੇ ਉਤਰ ਕੇ ਉੱਥੇ ਗੁਰਦੁਆਰਾ ਅੱਜ ਕੱਲ੍ਹ ਦਮਦਮਾ ਸਾਹਿਬ ਸਰੂਪ ਹੈ, ਉੱਥੇ ਇੱਕ ਤਪਸਵੀ ਸਾਧੂ ਰਹਿੰਦੇ ਸਨ, ਉਹਨਾਂ ਨੂੰ ਦਰਸ਼ਨ ਦਿੱਤੇ, ਉਹਨਾਂ ਨੂੰ ਜਲ ਛਕਾਇਆ ਛੇਵੇਂ ਪਾਤਸ਼ਾਹ ਨੇ। ਉਹ ਤੋਂ ਬਾਅਦ 'ਚ ਪਿੰਡ ਦੀ ਸੰਗਤ ਨੂੰ ਪਤਾ ਲੱਗਿਆ ਕਿ ਛੇਵੇਂ ਪਾਤਸ਼ਾਹ ਪਿੰਡ ਦੇ ਵਿੱਚ ਆਏ ਹੋਏ ਆ ਤੇ ਪਿੰਡ ਦੀ ਸੰਗਤ ਬੜੇ ਹੀ ਪਿਆਰ ਦੇ ਸਤਿਕਾਰ ਨਾਲ ਛੇਵੇਂ ਪਾਤਸ਼ਾਹ ਨੂੰ ਵਿਚਾਲੇ ਗੁਰਦੁਆਰਾ ਲੈ ਕੇ ਆਈ ਭੜੋਲਾ ਸਾਹਿਬ। ਜਦੋਂ ਛੇਵੇਂ ਪਾਤਸ਼ਾਹ ਉੱਥੇ ਆਏ ਨੇ, ਉੱਥੇ ਪੰਤਾਲੀ ਦਿਨ ਰਹੇ ਉਹ ਘਰ ਦੇ ਵਿੱਚ। ਇੱਕ ਦਿਨ ਕੀ ਹੋਇਆ, ਉਹਨਾਂ ਦੇ ਘਰੇ ਲੰਗਰ ਮਸਤਾਨਾ ਹੋ ਗਿਆ। ਉੱਥੇ ਮਾਤਾ ਜੀ ਨੇ ਬੇਨਤੀ ਕੀਤੀ ਛੇਵੇਂ ਪਾਤਸ਼ਾਹ ਨੂੰ ਕਿ ਸਾਡੇ ਤੇ ਕਿਰਪਾ ਕਰੋ। ਤਾਂ ਮਾਤਾ ਜੀ ਨੂੰ ਕਿਹਾ ਛੇਵੇਂ ਪਾਤਸ਼ਾਹ ਨੂੰ ਕਿ ਭਾਈ ਦਾਣੇ ਲਿਓ, ਦਾਣੇ ਲੈ ਕੇ ਆਓ। ਪੁਰਾਣੀ ਚੱਕੀ ਹੁੰਦੀ ਸੀ ਪਹਿਲਾਂ, ਉਹ ਚੱਕੀ ਤੋਂ ਦਾਣੇ ਲੈ ਕੇ ਆਈ ਸੀ ਮਾਤਾ। ਛੇਵੇਂ ਪਾਤਸ਼ਾਹ ਨੂੰ ਦਿੱਤੇ ਦਾਣੇ, ਛੇਵੇਂ ਪਾਤਸ਼ਾਹ ਨੇ ਵੱਡੇ ਭੜੋਲੇ ਦਾਣੇ ਪਾਏ ਨੇ। ਤੋ ਇੱਕ ਸੌ ਅੱਸੀ ਸਾਲ ਤੱਕ ਉਹਨਾਂ ਦੇ ਘਰੇ ਬਰਕਤ ਰਹੀ। ਇੱਕ ਸੌ ਅੱਸੀ ਸਾਲ ਤੋਂ ਬਾਅਦ ਨਵੀਂ ਨੂੰਹ ਆਈ, ਉਹਨੇ ਅਣਜਾਣ ਤੇ ਭੜੋਲੇ ਦਾ ਢੱਕਣ ਚੱਕਤਾ, ਤਾਂ ਬਰਕਤ ਖਤਮ ਹੋ ਗਈ। ਉਸ ਤੋਂ ਬਾਅਦ ਹੁਣ ਜਿੱਥੇ ਤੁਸੀਂ ਦਰਸ਼ਨ ਕਰ ਰਹੇ ਹੋ ਚੋਲਾ ਸਾਹਿਬ ਦੇ, ਇੱਥੇ ਛੇਵੇਂ ਪਾਤਸ਼ਾਹ ਦੀਵਾਨ ਲਾਉਂਦੇ ਸੀ, ਸੰਗਤਾਂ ਨੂੰ ਉਪਦੇਸ਼ ਕਰਦੇ ਸਨ। ਔਰ ਥੱਲੇ ਪਾਸੇ ਉਹਨਾਂ ਘੋੜਾ ਬੰਨਿਆ ਸੀ ਕਿੱਲੇ ਨਾਲ। ਇੱਥੇ ਜਿਸੇ ਤੋਂ ਚੋਲਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਚੋਲਾ ਸਾਹਿਬ ਗੁਰੂ ਸਾਹਿਬ ਨੇ ਚੋਲੇ ਦੇ ਨਾਲ ਗਵਾਲੀਅਰ ਦੇ ਕਿਲੇ ਵਿੱਚੋਂ ਬਵੰਜਾ ਰਾਜਾ ਰਿਹਾਅ ਕਰਾਏ ਸਨ। ਅਤੇ ਜਿਹੜੇ ਪੋਥੀ ਤੋਂ ਦਰਸ਼ਨ ਕਰ ਰਹੇ ਹੋ, ਇਹ ਪੋਥੀ ਨਾਲ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਨਿਤਨੇਮ ਕਰਦੇ ਸਨ। ਇਹ ਜੋੜਾ ਉਹਨਾਂ ਦਾ, ਇਹ ਤਿੰਨ ਨਿਸ਼ਾਨੀ ਨੇ।
ਹੁਣ ਆਪਾਂ ਜਦੋਂ ਛੇਵੇਂ ਪਾਤਸ਼ਾਹ ਬ- ਨਿਮਸਾ ਸਾਹਿਬ ਦੀ ਗੱਲ ਕਰੀਏ, ਉੱਥੇ ਛੇਵੇਂ ਪਾਤਸ਼ਾਹ ਅੰਮ੍ਰਿਤ ਵੇਲੇ ਜਾਇਆ ਕਰਦੇ ਸਨ। ਅੰਮ੍ਰਿਤ ਵੇਲੇ ਜਾ ਕੇ ਕਲਿਆਣਾ ਟੋਬਾ ਹੁੰਦਾ ਸੀ, ਉਹਦੇ ਦਰਸ਼ਨ, ਉੱਥੇ ਇਸ਼ਨਾਨ ਕਰਦੇ ਸਨ। ਇਸ਼ਨਾਨ ਕਰਕੇ ਫਿਰ ਮੰਜੀ ਤੇ ਬਹਿ ਕੇ ਪੰਤਾਲੀ ਦਿਨ ਤਪ ਕੀਤਾ ਛੇਵੇਂ ਪਾਤਸ਼ਾਹ ਨੇ ਉੱਥੇ। ਉੱਥੇ ਵੀ ਕਿਰਪਾ ਕੀਤੀ ਛੇਵੇਂ ਪਾਤਸ਼ਾਹ ਨੇ। ਉੱਥੇ ਦਾਤਨ ਕਰ ਕਰ ਕਰਤੀ ਸੀ, ਉਹ ਅੱਜ ਵੀ ਮੌਜੂ- ਮੌਜੂਦ ਹੈ। ਜਦੋਂ ਛੇਵੇਂ ਪਾਤਸ਼ਾਹ ਤੋਂ ਗਏ ਨੇ ਤਾਂ ਇਹਨਾਂ ਨੂੰ ਵਰ ਦੇ ਕੇ ਗਏ ਛੇਵੇਂ ਪਾਤਸ਼ਾਹ ਵੀ ਕਢਾਣੀ ਤੋਂ ਕਢਾਣ ਸਾਹਿਬ ਬਣੂਗਾ। ਹੁਣ ਅੱਜ ਸ਼ਨੀਵਾਰ ਦਾ ਦਿਹਾੜਾ, ਇੱਥੇ ਭਰੀ ਅਮ, ਭਾਰੀ ਰਸ ਤੇ ਸੰਗਤ ਆਉਂਦੀ ਹੈ। ਕਿਸੇ ਦੀ ਕੋਈ ਵੀ ਮ- ਮਨੋਕਾਮਨਾ ਹੈ, ਕਿਸੇ ਨੂੰ ਕੋਈ ਰੋਗ ਹੈ, ਕਿਸੇ ਦਾ ਬਾਹਰ ਦਾ ਕੰਮ ਨਹੀਂ ਬਣਦਾ, ਆਪਣੇ ਮਨ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਇਹੀ ਇਤਿਹਾਸ ਹੈ ਛੇਵੇਂ ਪਾਤਸ਼ਾਹ ਦਾ ਇਸ ਸਥਾਨਾਂ ਦਾ ਇੱਥੇ। ਵਾਹਿਗੁਰੂ ਜੀ ਕਾ ਖਾਲਸਾ।
ਨਹੀਂ, ਕੋਈ ਵਰ ਵੀ ਦੇ ਕੇ ਗਏ ਸੀ ਇਸ ਨਗਰ ਨੂੰ, ਉਹ ਕਿਹੜੇ ਕਿਹੜੇ ਵਰ ਸੀਗੇ ਵੀ ਨਗਰ ਤੇ ਕੀ ਨਹੀਂ ਹੋਊਗਾ?
ਛੇਵੇਂ ਪਾਤਸ਼ਾਹ ਜਦੋਂ ਇੱਥੋਂ ਗਏ ਨੇ ਤਾਂ ਵਰ ਦੇ ਗਏ ਕਿ ਕਢਾਣੀ ਤੋਂ ਕਢਾਣ ਸਾਹਿਬ ਬਣੂਗਾ, ਬਾਹਰੋਂ ਆਏ ਦੁਸ਼ਮਣ ਹਰਾ ਨਹੀਂ ਸਕਦਾ ਇਸ ਪਿੰਡ ਨੂੰ। ਠੀਕ ਹੈ, ਆਪ ਤਾਂ ਅਮ, ਪਿੰਡ ਦਾ ਕੋਈ ਵੀ ਨੁਕਸਾਨ ਨਹੀਂ ਕਰ ਸਕਦੇ ਇਹ ਪਿੰਡ ਦਾ। ਇਹ ਪਿੰਡ ਦੇ ਛੇਵੇਂ ਪਾਤਸ਼ਾਹ ਦੇ ਬਚਨ ਨੇ ਇਹਨਾਂ ਨੂੰ। ਤਾਂ ਛੇਵੇਂ ਪਾਤਸ਼ਾਹ ਜਦੋਂ ਗਏ ਨੇ ਤਾਂ ਇਹ ਚੋਲਾ ਸਾਹਿਬ, ਪੰਜ ਗ੍ਰੰਥ ਸਾਹਿਬ, ਜੋੜਾ ਸਾਹਿਬ ਮਰਵਾਈ ਖੱਤਰੀ ਬਾਬਾ ਸੂਰਤੀ ਨੂੰ ਦੇ ਕੇ ਗਏ ਸੀ, ਕਿਉਂਕਿ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਦੇ ਕੇ ਗਏ ਸੀ, ਕਿਉਂਕਿ ਪੰਤਾਲੀ ਦਿਨ ਉਹਨਾਂ ਦੇ ਘਰੇ ਰਿਹਾਇਸ਼ ਹੁੰਦੀ ਸੀ ਬਾਬਾ ਸੂਰਤੀ ਦਾ, ਭੜੋਲਾ ਸਾਹਿਬ ਜਿਹਨੂੰ ਕਹਿੰਦੇ ਆਪਾਂ, ਉੱਥੇ ਰਿਹਾਇਸ਼ ਹੁੰਦੀ ਛੇਵੇਂ ਪਾਤਸ਼ਾਹ ਦੀ। ਉਹਨਾਂ ਨੂੰ ਦੇ ਗਏ ਸੀ ਛੇਵੇਂ ਪਾਤਸ਼ਾਹ, ਜੋ ਆਪਣੇ ਚੋਲਾ ਸਾਹਿਬ, ਪੰਜ ਪੰਜ ਗ੍ਰੰਥ ਸਾਹਿਬ ਨਾਲ ਜੋੜਾ ਸਾਹਿਬ।
ਤੇ ਕੁੱਲ ਕੁੱਲ ਕਿੰਨੇ ਗੁਰਦੁਆਰਾ ਸਾਹਿਬ ਜਿਹੜੇ ਬਣੇ ਹੋਏ ਨੇ ਯਾਦ ਦੇ ਵਿੱਚ?
ਅਹ ਗੁਰੂ ਸਥਾਨਾਂ ਤੇ ਗੱਲ ਕਰੀਏ ਤਾਂ ਆਪਾਂ ਗੁਰਦੁਆਰਾ ਦਮਦਮਾ ਸਾਹਿਬ, ਗੁਰਦੁਆਰਾ ਚੋਲਾ ਸਾਹਿਬ, ਗੁਰਦੁਆਰਾ ਨਿਮਸਰ ਸਾਹਿਬ, ਗੁਰਦੁਆਰਾ ਭੜੋਲਾ ਸਾਹਿਬ, ਇਹ ਚਾਰ ਇਤਿਹਾਸ ਸਥਾਨ ਨੇ ਆਪਣੇ ਇਤਿਹਾਸਿਕ।
ਜਿਸ ਤਰ੍ਹਾਂ ਬੰਦੀ ਛੋੜ ਦਿਵਸ ਪੂਰੇ ਜਿਹੜੇ ਵਿਸ਼ਵ 'ਚ ਸਿੱਖ ਧਰਮ ਵੱਲੋਂ ਮਨਾਇਆ ਜਾਂਦਾ, ਤਾਂ ਉਹ ਬੰਦੀ ਛੋੜ ਦਿਵਸ ਨੂੰ ਲੈ ਕੇ ਇੱਥੇ ਕਿੰਨੀ ਕੁ ਰੌਣਕ ਰਹਿੰਦੀ?
ਬੰਦੀ ਛੋੜ ਨੂੰ ਗੱਲ ਕਰੀਏ, ਬੰਦੀ ਛੋੜ ਦਿਵਸ ਤੇ ਇੱਥੇ ਸਾਰੇ ਦਿਨ ਹੀ ਦੀਵਾਨ ਲੱਗਦਾ, ਢਾਡੀ ਜੱਥੇ ਲੱਗਦੇ, ਕਵੀਸ਼ਰੀ ਜੱਥੇ ਲੱਗਦੇ ਨੇ, ਸ- ਬਹੁਤ ਰੌਣਕਾਂ ਲੱਗਦੀਆਂ ਨੇ। ਮਾਲਕ ਦੀ ਕਿਰਪਾ ਨਾਲ ਸਾਰੀ ਦਿਹਾੜੀ ਦੀਵਾਨ ਚੱਲਦਾ।
ਤੇ ਜਿਹੜੇ ਨਿਸ਼ਾਨੀਆਂ ਨੇ ਗੁਰੂ ਸਾਹਿਬ ਦੀਆਂ, ਇਹ ਇੱਥੇ ਸੁਸ਼ੋਭਿਤ ਨੇ, ਤੇ ਆਮ ਦਿਨਾਂ ਦੇ ਵਿੱਚ ਕੋਈ ਦੇਸ਼ ਵਿਦੇਸ਼ ਤੋਂ ਸੰਗਤ ਆਉਂਦੀ ਹੈ?
ਹਾਂਜੀ ਹਾਂਜੀ ਆਉਂਦੀ ਹੈ।
ਕਿੰਨੀ ਕੁ ਸੰਗਤ ਜਿਹੜੀ ਆਉਂਦੀ ਹੈ ਤੇ ਕਿਸ ਤਰ੍ਹਾਂ ਦਾ ਜਿਹੜਾ ਇੱਥੇ ਧਾਰਮਿਕ ਮਾਹੌਲ ਹੁੰਦਾ?
ਇੱਥੇ ਹੁਣ ਆਪਣੇ ਛੇਵੇਂ ਪਾਤਸ਼ਾਹ ਦਾ, ਜਦੋਂ ਛੇਵੇਂ ਪਾਤਸ਼ਾਹ ਆਏ ਨੇ ਇੱਥੋਂ, ਉਦੋਂ ਨਗਰ ਕੀਰਤਨ ਮਨਾ ਮਨਾਇਆ ਜਾਂਦਾ ਇੱਥੇ ਗੁਰਦੁਆਰਾ ਦਮਦਮਾ ਸਾਹਿਬ ਤੋਂ। ਭਾਈ ਭਾਰੀ ਨਗਰ ਕੀਰਤਨ, ਸਾਰੀ ਪਿੰਡ ਦੀ ਸ- ਸਾਰੀ ਪਿੰਡ ਦੀ ਸੰਗਤਾਂ ਸਹਿਯੋਗ ਦਿੰਦੀ ਹੈ। ਠੀਕ ਹੈ। ਨਾਲੇ ਛੇਵੇਂ ਪਾਤਸ਼ਾਹ ਦਾ ਜਿਹੜਾ ਗੁਰਪੁਰਬ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਉਦੋਂ ਇੱਥੇ ਨਗਰ ਕੀਰਤਨ ਚੋਲਾ ਸਾਹਿਬ ਤੋਂ ਨਿਕਲਦਾ। ਆਪਣੇ ਜਦੋਂ ਆਪਣੇ ਗੁਰੂ ਗੋਬਿੰਦ ਸਿੰਘ ਜੀ ਦਾ ਅਹ ਗੁਰਪੁਰਬ ਮਨਾਇਆ ਜਾਂਦਾ, ਉਦੋਂ ਨਗਰ ਕੀਰਤਨ ਮਨਾਇਆ ਜਾਂਦਾ। ਠੀਕ ਹੈ, ਤਿੰਨ ਨਗਰ ਕੀਰਤਨ ਮਨਾਇਆ ਜਾਂਦਾ।